ਝੋਨਾ ਮੰਡੀਆਂ 'ਚ ਫਿਰਦਾ ਭਰਾਵਾ, ਰੁਲੀ ਜਾਂਦਾ, ਪਰਾਲੀ ਉਹ ਨਹੀਂ ਸਾੜ ਦਿੰਦਾ ਕੋਈ, ਉਹ ਵਾਹਣਾਂ 'ਚ ਪਈ ਆ, ਦੁਖੀ ਹੋਇਆ।
ਮਾਨ ਸਾਹਿਬ ਕਹਿੰਦੇ ਕਾਟ ਤਾਂ ਲੱਗਣ ਨਹੀਂ ਦਿੱਤੀ, ਕਾਟ ਲੱਗੀ ਉਰੇ?
ਲੱਗੀ ਜਾਂਦੀ ਆ ਬਾਈ, ਪੰਜ ਕਿੱਲੋ ਲਾਈ ਜਾਂਦੇ ਆ।
Bhagwant mann ਸਾਹਿਬ ਕਹਿੰਦੇ ਹੁੰਦੇ ਸੀ ਵੀ ਸੱਥਾਂ 'ਚੋਂ ਸਰਕਾਰ ਚੱਲੂਗੀ, ਤੁਹਾਡੇ ਤਾਂ ਪਾਵਰ ਹੀ ਬਹੁਤ ਹੋਣੀ ਤੁਹਾਡੇ ਹੱਥ।
ਕੋਈ bhagwant mann ਕੋਈ ਕਿਸੇ ਦਾ ਨਹੀਂ, ਸਿਰਫ ਗੋਂਗਲੀਆਂ ਤੋਂ ਮਿੱਟੀ ਝਾੜਦੇ ਆ ਤੇ ਸਿਰਫ ਵੋਟਾਂ ਲੈ ਕੇ ਤੁਰ ਜਾਂਦੇ, ਮੁੜ ਕੇ ਕੋਈ ਗੇੜਾ ਨਹੀਂ ਮਾਰਦਾ।
ਗੁੱਸਾ ਤਾਂ ਹੁੰਦਾ ਹੀ ਆ ਜਦੋਂ ਬੰਦਾ ਸਾਰਾ ਸਾਲ ਮਿਹਨਤ
ਤੇ ਕਰਾਂਗੇ ਕਿਹਦੇ ਕਿਹਦੇ ਡਾਂਗ ਮਾਰ ਕੇ, ਮੈਨੂੰ ਇਹ ਦੱਸੋ।
ਤੋਂ ਹੱਕ ਲੈਣ ਜਾਈਏ, ਧਰਨਾ ਲਾਈਏ, ਫਿਰ ਮਖੌਲ ਬਣਾਉਂਦੇ ਵੀ ਆ ਧਰਨਾ ਲਾਈਏ।
ਹੁਣ ਸਾਰੇ ਆਉਂਦੇ ਕਿ ਨਹੀਂ ਗੇੜਾ ਮਾਰਨ? ਤੂੰ ਆ ਜਿੱਦਣ ਵੀਹ ਤਰੀਕ ਤੋਂ ਬਾਅਦ ਇੱਕ ਬੰਦੇ ਨੂੰ ਫੋਨ ਹੀ ਕਰਕੇ ਪੁੱਛ ਲਈ ਵੀ ਕੀ ਹਾਲ ਹੈ, ਕੀ ਹੈ, ਬੋਲਦੇ ਨੀ।
ਗਿੱਦੜਬਾਹੇ ਚੋਣ ਪੂਰਾ ਭਖਿਆ ਹੋਇਆ ਹੈ, ਪੂਰੇ ਪੰਜਾਬ ਦੀਆਂ ਨਿਗਾਹਾਂ ਨੇ, ਕਿਉਂਕਿ ਵੱਡੇ ਪਲੇਅਰ ਚੋਣ ਮੈਦਾਨ ਦੇ ਵਿੱਚ। ਤਾਂ ਮੱਲਣ ਪਿੰਡ ਦੇ ਵਿੱਚ ਹਾਂ, ਇੱਥੋਂ ਦੇ ਲੋਕ ਕੀ ਸੋਚਦੇ, ਇੱਥੋਂ ਦੇ ਮੁੱਦੇ ਕੀ ਹੈਗੇ ਤੇ ਕਿਹੜੇ ਉਮੀਦਵਾਰ ਉੱਤੇ ਵੱਧ ਭਰੋਸਾ ਮੰਨਦੇ ਆ, ਗੱਲਬਾਤ ਸ਼ੁਰੂ ਕਰਦੇ ਆ। ਪਹਿਲਾਂ ਤਸਵੀਰ ਦੇਖੋ, ਪ੍ਰਿਤਪਾਲ ਸ਼ਰਮਾ ਨੇ, ਹਲਕਾ ਇੰਚਾਰਜ giddarwaha ਵਾਲੇ, ਆਮ ਆਦਮੀ ਪਾਰਟੀ 'ਚ ਸੀਗੇ ਬਾਈ ਉਦੋਂ, ਆਹ ਬੈਂਚ ਜਾਂ ਤੇ ਇੱਥੇ ਹੀ ਪਿਆ, ਪਰ ਉਹਨਾਂ ਨੇ ਆਪਣੀ ਕੁਰਸੀ ਜਿਹੜੀ ਆ ਬੀਜੇਪੀ ਵੱਲ ਨੂੰ ਕਰ ਲਈ, ਹੈ ਨਾ?
ਜੇ ਆਪਾਂ ਨਹੀਂ ਇਹਨਾਂ ਨੂੰ ਪੁੱਛਿਆ।
ਹੈ ਬਾਈ,
ਬੋਲਦਾ ਨਹੀਂ, ਬੋਲਦੇ ਨਹੀਂ ਅਸੀਂ ਨਹੀਂ ਨਹੀਂ ਬੋਲ
ਬੰਦੇ ਹੈ ਹੀ ਨਹੀਂ ਕੋਈ ਇੰਨੇ ਕੰਮ ਵਾਲੇ ਵੋਟਾਂ ਵਾਲੇ।
ਕੀ ਲੱਗਦਾ ਕੌਣ ਜਿੱਤੂ?
ਨਹੀਂ ਆਪਣੀ ਰੇਂਜ।
ਕੋਈ ਪਤਾ ਨਹੀਂ ਭਰਾਵਾ, ਕੋਈ ਜਿੱਤ ਜੇ ਸਾਨੂੰ ਸਾਰੇ ਇੱਕੋ, ਕੋਈ ਜਿੱਤ ਜੇ ਸਾਰੇ ਇੱਕੋ ਜਿਹੇ ਆ, ਸਾਰਿਆਂ ਨੇ ਪੁੱਤ ਦੇਣੇ ਆ।
ਹਾਂਜੀ,
ਹਾਂ, ਹੁਣ ਤਾਂ ਸਾਰੇ
ਭੇਤ ਪੈ ਗਿਆ ਹੁਣ, ਹਨਾ? ਹੁਣ ਕਾਹਨੂੰ ਪਾਰਟੀ ਬਣਨਾ ਵੀ ਪਿੰਡਾਂ 'ਚ ਲੜਾ ਦਿੰਦੇ, ਮੁੜ ਕੇ ਇੱਕੋ ਜਿਹੇ ਹੋ ਜਾਂਦੇ।
ਬਾਈ ਆਪਾਂ ਤੋਂ ਪਹਿਲਾਂ ਤੋਂ ਹੀ ਆਪਾਂ ਪਾਰਟੀ ਬਾਜੀ ਕਿਸੇ 'ਚ ਵੀ ਨਹੀਂ ਵੜਦੇ। ਖੇਤ ਵਾਲੇ ਬੰਦੇ ਆ, ਖੇਤੋਂ ਆਏ ਆ, ਇੱਥੇ ਦਸ ਮਿੰਟ ਲਾ ਕੇ ਖੇਤ ਫੇਰ ਜਾ ਵੜਨਾ।
ਖੇਤਾਂ ਦਾ ਇਨਸਾਫ ਮਿਲ ਰਿਹਾ ਕਿ ਨਹੀਂ? ਝੋਨਾ ਵਿਚਾਰਾ ਮੰਡੀਆਂ 'ਚ।
ਝੋਨਾ ਮੰਡੀਆਂ 'ਚ ਫਿਰਦਾ ਭਰਾਵਾ, ਰੁਲੀ ਜਾਂਦਾ, ਪਰਾਲੀ ਉਹ ਨਹੀਂ ਸਾੜ ਦਿੰਦਾ ਕੋਈ, ਉਹ ਵਾਹਣਾਂ 'ਚ ਪਈ ਆ,
ਹੂੰ ਮਾਨ ਸਾਹਿਬ ਕਹਿੰਦੇ ਕਾਟ ਤਾਂ ਲੱਗਣ ਨਹੀਂ ਦਿੱਤੀ, ਕਾਟ ਲੱਗੀ ਉਰੇ?
ਦੁਖੀ ਹੋਇਆ। ਲੱਗੀ ਜਾਂਦੀ ਆ ਬਾਈ, ਪੰਜ ਕਿੱਲੋ ਲਾਈ ਜਾਂਦੇ ਆ।
ਕਿੰਨੀ ਲੱਗਣ ਦੀ ਉਰੇ?
ਪੰਜ ਕਿਲੋ ਵੀ, ਛੇ ਕਿਲੋ ਵੀ ਲਾਈ ਜਾਂਦੇ।
ਪੰਜ ਕਿਲੋ ਕਾਟ ਉਰੇ ਉਰੇ ਉਰੇ। ਚਲੋ ਆ ਬਾਈ ਹੁਣੀ ਦੇਖੋ ਮਿਹਨਤੀ, ਬਾਬੇ ਨਾਨਕ ਦਾ ਅੱਜ ਦਿਹਾੜਾ ਤੇ ਉਹਨਾਂ ਨੇ ਵੀ ਕਿਰਤ ਕਰਨਾ ਸਾਨੂੰ ਸਿਖਾਇਆ, ਖੇਤੀ ਵਾਲਾ ਦੇਣਾ ਤਾਂ ਕਿਸਾਨ ਕਾਟ ਲੱਗ ਰਹੀ ਉਰੇ ਹੈ ਜੀ।
ਪੂਰੀ ਕਾਟ ਪੂਰੀ ਲਈ, ਪੰਜ ਕਿਲੋ ਦੀ ਵੀ, ਛੇ ਕਿਲੋ ਦੀ ਵੀ। ਗਿੱਦੜਬਾਹੇ ਮੰਡੀ 'ਚ ਕਿਸਾਨ ਦਾ ਝੋਨਾ ਵਿਕਾ ਕੇ ਆਏ ਖੜ੍ਹ ਕੇ। ਉਹ ਕਹਿੰਦੇ ਜੇ ਜੇ ਇੰਨੀ ਕਾਟ ਦੇਵੇਂਗਾ ਤਾਂ ਚੱਕ ਲੈਣੇ, ਨਹੀਂ ਤਾਂ ਲੈ ਕੇ ਤੁਰ ਜਾਂਗੇ ਆਪਦਾ, ਜਿੱਥੇ ਮਰਜ਼ੀ ਵੇਚ ਲਾ।
Bhagwant mann ਸਾਹਿਬ ਕਹਿੰਦੇ ਕਿ ਇਹੋ ਜਿਹਾ ਮਾਹੌਲ ਤਾਂ ਹੈ ਨਹੀਂ ਤਾਂ
ਉਹਨਾਂ ਨੇ ਕੋਈ bhagwant mann ਕੋਈ ਕਿਸੇ ਦਾ ਨਹੀਂ, ਸਿਰਫ ਗੋਂਗਲੀਆਂ ਤੋਂ ਮਿੱਟੀ ਝਾੜਦੇ ਆ ਤੇ ਸਿਰਫ ਵੋਟਾਂ ਲੈ ਕੇ ਤੁਰ ਜਾਂਦੇ, ਮੁੜ ਕੇ ਕੋਈ ਗੇੜਾ ਨਹੀਂ ਮਾਰਦਾ।
ਗੁੱਸਾ ਤਾਂ ਹੁੰਦਾ ਹੀ ਆ ਜਦੋਂ ਬੰਦਾ ਸਾਰਾ ਸਾਲ ਮਿਹਨਤ ਕਰੇ।
ਤੇ ਕਰਾਂਗੇ ਕਿਹਦੇ ਕਿਹਦੇ ਡਾਂਗ ਮਾਰ ਕੇ, ਮੈਨੂੰ ਇਹ ਦੱਸੋ।
ਆ ਹੁਣ ਡਾਂਗ ਹੀ ਵੋਟਾਂ 'ਚ ਮਾਰ ਦੋ, ਕਿਹਨੂੰ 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 ਵੋਟ ਚ ਮਰ
ਤੇ ਉਹ ਉਹ ਸਾਨੂੰ ਫੁੱਲ ਪਾ ਦੇਣਗੇ?
ਤੀਹ ਪੈਂਤੀ ਹਜ਼ਾਰ ਠੇਕਾ ਪਈ ਜਾਂਦਾ, ਪੈਂਤੀ ਪੈਂਤੀ ਹਜ਼ਾਰ ਸਿਰ ਪਈ ਜਾਂਦਾ।
ਇਹ ਤਾਂ ਡਾਂਗਾਂ ਹੀ ਖਾਣੀਆਂ। ਸਾਡੇ ਤਾਂ ਪੈਂਤੀ ਤੇ ਪੈਂਤੀ ਹਜ਼ਾਰ ਰੁਪਇਆ ਕਿੱਲੇ ਮਗਰ ਸਿਰ ਟੁੱਟਦਾ, ਇਹ ਹਿਸਾਬ ਹੈ। ਕਿਹੜਾ ਮੈਨੂੰ ਦੱਸ ਦੇ ਵੀ ਕਿਹੜਾ ਵੋਟਾਂ ਲੈ ਕਰਕੇ ਕੋਈ ਆ ਕਰਕੇ ਕਹਦੇ ਵੀ ਆ ਆਹ ਜ਼ਿਮੀਂਦਾਰਾਂ ਨੂੰ ਆਹ ਸਹੂਲਤ ਕਰਤੀ? ਕੁਛ ਨਹੀਂ ਕੀਤਾ ਸਾਨੂੰ ਤਾਂ, ਸਾਡਾ ਤਾਂ ਉਲਟਾ ਕਰਤਾ ਕੰਮ।
ਮਤਲਬ ਅੱਕੇ ਪਏ ਹੋ ਇਹਨਾਂ ਤੋਂ ਲੀਡਰਾਂ ਦਾ।
ਪੂਰੇ ਅੱਕੇ ਹੀ ਹੈ, ਕੋਈ ਦਿੰਦਾ ਨਹੀਂ, ਕੋਈ ਲੈਂਦਾ ਨਹੀਂ, ਐਵੇਂ ਵੋਟਾਂ ਲੈ ਕੇ ਤੁਰ ਜਾਂਦੇ ਆ, ਹੋਰ ਕੋਈ।
ਡਾਇਲੋਗ ਬਾਜੀ ਤਾਂ ਪੂਰੀ ਲਿਖੀ ਹੋਈ ਆ ਵੀ ਤੁਹਾਡੀ ਧੀ ਲਿਖੀ ਆ, ਦੱਸੋ।
ਗਲੀ ਦਾ ਹਾਲ ਦੇਖ ਲਾ, ਆ ਸਾਡੇ ਪਿੰਡ ਦਾ ਵਿਕਾਸ ਦੇਖ ਲਾ, ਕੀ ਹਾਲ ਹੋਇਆ ਪਿਆ।
ਆ ਦੇਖੋ, ਇੱਕ ਇੱਕ ਵਾਰੀ ਜੇ ਆਪਾਂ ਸਾਰੇ ਪਾਸੇ ਬੋਰਡ ਦੇਖਾਂ ਤਾਂ ਬੋਰਡ ਇੰਨੇ ਮਹਿੰਗੇ ਲੱਗੇ ਹੋਣਗੇ ਵੀ ਉਹ 'ਚ ਗਲੀ ਬਣਾਈ ਜਾ ਸਕਦੀ ਸੀਗੀ, ਹਨਾ ਬਾਈ?
ਕੱਚੀਆਂ ਗਲੀਆਂ।
ਆ ਪੈਸੇ ਜਿਹੜੇ ਬੋਰਡਾਂ ਤੇ ਲਾਤੇ, ਗਲੀ ਬਣਾ ਦਿੰਦੇ।
ਇਹਨਾਂ ਦਾ ਤਾਂ ਬੋਰਡਾਂ ਦੇ ਉਹ ਸਾਥੋਂ ਜਿਹੜਾ ਬਣ ਗਿਆ, ਉਹਨਾਂ ਨੇ ਢਾਈ ਸਾਲ ਬੋਰਡਾਂ ਦੇ ਪੈਸੇ ਹੀ ਕਮਾਉਣੇ ਆ, ਹੋਰ ਕੀ ਕਰੂਗਾ?
ਹਾਂ
ਸਾਨੂੰ ਕਿਸੇ ਨੇ ਕੀ ਦੇਣਾ? ਕੁਛ ਨਹੀਂ ਦਿੰਦਾ। ਇਹ ਸਿਸਟਮ ਹੈ।
ਬਿਲਕੁਲ। ਉਹ amrita warring ਕਹਿ ਰਹੀ ਤੁਹਾਡੀ ਧੀ ਆ ਮੈਂ, ਧੀ ਨੂੰ ਵੋਟ ਪਾਉਂਗੇ?
ਵੋਟਾਂ ਬਾਈ ਸਾਨੂੰ ਤਾਂ ਸਾਰੇ ਇੱਕੋ ਜਿਹੇ ਭਰਾ। ਸਾਡਾ ਮਸਲਾ ਇਹ ਹੈ, ਕਿਸੇ ਪਿੰਡ 'ਚ ਵੇਖਿਆ ਕੋਈ ਕਿਧਰੇ ਤੁਰਿਆ ਫਿਰਦਾ, ਕੋਈ ਕਿਧਰੇ ਤੁਰਿਆ ਫਿਰਦਾ, ਵੇਖ ਸਾਡੇ ਪ੍ਰੇਮ ਨਾਲ ਕਿਵੇਂ ਤਾਸ ਖੇਡੀ ਜਾਂਦੇ, ਖੇਡੀ ਜਾਂਦੇ ਕਿ ਨਹੀਂ?
ਹਾਂ
ਕਿਸੇ ਦਾ ਟੈਨਸ਼ਨ ਨਹੀਂ ਸਾਨੂੰ ਵੀ, ਕੋਈ ਲੜਾਈ ਨਹੀਂ, ਸਾਡੇ ਪੜ੍ਹਾਈ ਨਹੀਂ, ਐਸ਼ ਕਰਦੇ ਆ। ਜੇ ਵੋਟ ਪਾਉਣ ਗਏ ਆਪਦੇ ਦਿਲ ਨਾਲ ਜਿਹਨੂੰ ਪਾ ਕੇ, ਆਪਦੀ ਅਰਮਾਨ ਨਾਲ ਪਾ ਕੇ ਆ ਕੇ, ਤੇ ਕਿਸੇ ਨੂੰ ਐ ਨਹੀਂ ਆਖਣੀ ਫਲਾਨੇ ਨੂੰ ਪਾਇਆ ਤੇ
ਨਹੀਂ, ਤਾਸ਼ ਤੁਹਾਡੇ ਹੱਥ 'ਚ ਆ, ਤਾਸ਼ 'ਚ ਰਾਜਾ ਰਾਣੀ ਵੀ ਹੁੰਦੇ ਆ, ਇੱਕਾ ਵੀ ਹੁੰਦਾ ਹੈ।
ਹੈਂ। ਇੱਥੇ ਤਾਂ ਇੱਥੇ ਤਾਂ ਸਾਡਾ ਫਿਰ ਚੱਲੀ ਜਾਂਦਾ ਪ੍ਰੋਗਰਾਮ ਜੀ।
ਕਹਿੰਦੇ ਵੀ ਸੱਥ ਸੱਥ 'ਚ ਸਭ ਤੋਂ ਵੱਡੀ ਸਿਆਸਤ ਚੱਲ ਰਹੀ ਹੁੰਦੀ ਹੈ।
ਐਵੇਂ ਜੀ ਹੁਣ ਟਾਈਮ ਨਹੀਂ ਲੰਘਦਾ, ਕਰੀਏ ਕੀ? ਜੇ ਸਾਰੀ ਦਿਹਾੜੀ ਰੋਈ ਜਾਵਾਂਗੇ ਫੇਰ ਕੀ ਕਰਾਂਗੇ?
ਹਾਂ,
ਟਾਈਮ ਨਹੀਂ ਲੰਘਦਾ ਗਾ।
ਇੱਥੇ ਇੱਕ ਦੂਜੇ ਨਾਲ ਸੁੱਖ ਦੁੱਖ ਵੀ ਕਰ ਲੈਂਦੇ।
ਬਸ ਆ ਭਰਾ ਆ ਸਾਰੇ, ਕੋਈ ਆ ਸਾਡੇ ਚਾਚੇ ਆ, ਅਸੀਂ ਦੋਨੇ ਭਰਾ ਆ।
Bhagwant mann ਸਾਹਿਬ ਕਹਿੰਦੇ ਹੁੰਦੇ ਸੀ ਵੀ ਸੱਥਾਂ 'ਚੋਂ ਸਰਕਾਰ ਚੱਲੂਗੀ, ਤੁਹਾਡੀ ਤਾਂ ਪਾਵਰ ਹੀ ਬਹੁਤ ਹੋਣੀ ਤੁਹਾਡੇ ਹੱਥ 'ਚ।
ਪਾਵਰ ਕਿੱਥੇ ਭਰਾਵਾ, ਸਾਡੀਆਂ ਤਾਂ ਪਾਵਰਾਂ ਤਾਂ ਸਾਨੂੰ ਤਾਂ ਮਰੋੜ ਕੇ ਰੱਖਦਾ। ਪੈਂਤੀ ਹਜ਼ਾਰ ਰੁਪਈਆ ਕਿੱਲੇ ਮਗਰ ਠੇਕਾ ਪਈ ਜਾਂਦਾ।
ਓਏ ਹੋਏ।
ਹਾਂ, ਤੇ ਇਹ ਠੇਕਾ ਭਰਿਆ ਨੀਗਾ, ਝੋਨਾ ਮੰਡੀਆਂ 'ਚ ਰੁਲੀ ਜਾਂਦਾ। ਜੱਟ ਦੁਖੀ ਹੋਇਆ ਹੋਇਆ, ਜੱਟ ਦੁਖੀ ਆ। ਹੁਣ ਸਾਰੇ ਆਉਂਦੇ ਆ ਨਾ ਗੇੜਾ ਮਾਰਦੇ ਆ।
ਤੇ ਜਦੋਂ ਹੱਕ ਲੈਣ ਜਾਈਏ, ਧਰਨਾ ਲਾਈਏ, ਫਿਰ ਮਖੌਲ ਬਣਾਉਂਦੇ ਵੀ ਆ ਧਰਨਾ ਲਾਈ ਜਾਂਦੇ।
ਨਹੀਂ ਨਹੀਂ, ਹੁਣ ਸਾਰੇ ਆਉਂਦੇ ਕਿ ਨਹੀਂ ਗੇੜਾ ਮਾਰਨ?
ਆਉਂਦੇ।
ਆਉਂਦੇ ਕਿ ਨਹੀਂ? ਤੂੰ ਆ ਜਿੱਦਣ ਵੀਹ ਤਰੀਕ ਤੋਂ ਬਾਅਦ ਇੱਕ ਬੰਦੇ ਨੂੰ ਫੋਨ ਹੀ ਕਰਕੇ ਪੁੱਛ ਲਈ ਵੀ ਕੀ ਹਾਲ ਹੈ, ਕੀ ਹੈ, ਬੋਲਦੇ ਨਹੀਂ।
ਡਿੰਪੀ ਕਹਿੰਦਾ ਤੁਹਾਡੇ ਸੁੱਖ ਦੁੱਖ ਦਾ ਸਾਥੀ, ਇੱਥੇ ਬੋਰਡ ਲੱਗਾ ਆ।
ਅਸੀਂ ਯਾਰ ਕਿਸੇ ਬਾਰੇ ਵੀ ਨਹੀਂ ਕਹਿਣਾ ਬਾਈ, ਕਿਸੇ ਬਾਰੇ ਤਾਂ ਅਸੀਂ ਕਹਿਣੀ ਨਹੀਂ ਨਾ ਗੱਲ।
ਮਤਲਬ ਉਹ ਸੁੱਖ ਦੁੱਖ ਸੁੱਖ ਦੁੱਖ ਕਰਦੇ ਹੋਣ ਤਾਂ ਤੁਸੀਂ ਇੰਨੇ ਦੁਖੀ ਨਾ ਹੋਵੋ।
ਨਾ ਜੀ ਨਾ, ਇੱਥੇ ਸਾਰਾ ਫਸਟ ਕਲਾਸ ਆ, ਵੇਖ ਪੱਕੇ ਲੱਗੇ। ਅਸੀਂ ਇਹਦੇ ਕੰਮ 'ਚ ਵੜਦੇ ਹੀ ਨਹੀਂ, ਨਾ ਕਿਸੇ ਨਾਲ ਅਸੀਂ ਤੁਰਦੇ ਹਾਂ। ਅਸੀਂ ਆਪਦੀ ਵੋਟ ਪਾ ਕੇ ਆਵਾਂਗੇ ਤੇ ਨੌ ਵਜੇ ਨੂੰ ਪਾ ਕੇ, ਲੜਾਈ ਤੋਂ ਪਹਿਲਾਂ ਪਹਿਲਾਂ ਪਾ ਕੇ, ਲੜਾਈ ਹੋਈ ਜਾਵੇ, ਪੜ੍ਹਾਈ ਹੋਈ ਜਾਵੇ, ਤੇ ਆਪਦਾ ਆਰਾਮ ਨਾਲ ਆ ਕੇ ਤਾਸ਼ ਫੇਰ ਖੇਡਣ ਲੱਗ ਜਾਣਾ। ਅਸੀਂ ਨਹੀਂ ਇਹ ਜਿਹਾ ਕੰਮ ਲੈਂਦੇ ਗੇ।
ਵਧੀਆ ਗੱਲ ਆ ਬਈ, ਤੁਸੀਂ ਤੱਤ ਕੱਢ ਲਿਆ ਹੁਣ ਵੀ ਆ ਸਾਰਾ ਕੁੱਤਾ ਕੰਮ ਹੀ ਆ।
ਬਈ ਯਾਰ ਭਰਾਵਾ, ਆਪਦੇ ਜਵਾਕ ਪਾਲਦੇ ਆ, ਧੰਦਾ ਆਪਦਾ ਹੱਥੀਂ ਕਿਰਤ ਕਰਦੇ ਆ, ਕਿਸੇ ਤੋਂ ਮੰਗ ਕੇ ਤਾਂ ਨਹੀਂ ਖਾਂਦੇ ਗੇ।
ਬਿਲਕੁਲ। ਕਿਰਤ, ਅੱਜ ਬਾਬੇ ਨਾਨਕ ਦਾ ਦਿਹਾੜਾ ਦੇਖੋ, ਕਿਰਤ ਕਰਨੀ ਸਿਖਾਈ ਉਹਨੇ।
ਬਸ ਵੀਰ ਮੇਰਾ, ਬਾਹਲੇ ਭੈੜੇ ਹਾਲਾਤ ਹੋਏ ਪਏ ਆ। ਭਰਾ ਨੂੰ ਭਰਾ ਨਹੀਂ ਵੇਖ ਆਂਦਾ, ਕਿਸੇ ਨੂੰ ਕੋਈ ਵੇਖ ਨਹੀਂ ਆਂਦਾ। ਟੈਂਟ ਪਾਉਣੇ ਆ, ਆਪਦਾ ਹੱਸ ਖੇਡ ਕੇ ਜਵਾਕਾਂ ਨਾਲ ਇੱਥੇ ਆਹ ਖੇਡੀ ਜਾਂਦੇ ਆ, ਹੁਣ ਮੌਜ ਕਰਦੇ ਆ। ਕਿਸੇ ਨਾਲ ਕਰੀ ਚੰਗੀ ਕਰੋ, ਨਾ ਕਿਸੇ ਦੀ ਮਾੜੀ ਕਰੋ, ਬਸ।
ਇਹਨਾਂ ਨੇ ਤਾਂ ਜਿੱਤ ਕੇ ਉਹ ਜਾਣਾ।
ਬਾਈ ਜੀ ਉਹ ਜਾਣ ਕਿਵੇਂ ਕਰਨ, ਜਦੋਂ ਹੀ ਮਰਜ਼ੀ ਜਾ ਵੜੀ ਤੂੰ, ਕਿਸੇ ਨੇ ਪੁੱਛਣਾ ਵੀ ਤੇਰੇ ਕਿੱਥੇ ਘਰ ਆ, ਕਿੱਥੇ ਤੇਰੇ ਨਾਨਕੇ ਆ। ਕੋਈ ਵੀ ਹੈ ਭਲਾ ਚਾਰਾਂ ਪਾਲਟੀਆਂ ਚੋਂ। ਜੱਟ ਨੂੰ ਤਾਂ ਆਪਦੀ ਫਸਲ ਨਾ ਹੈ, ਜੇ ਫਸਲ ਚੰਗੀ ਹੋ ਗਈ ਤਾਂ।
ਨਹੀਂ, ਭਾਸ਼ਣਾਂ 'ਚ ਮੈਂ ਇੱਕ ਚੀਜ਼ ਸੁਣਦਾ, ਕਹਿੰਦੇ ਵੀ ਸਾਡਾ ਹਲਕਾ ਸਾਡਾ ਪਰਿਵਾਰ। ਜੇ ਤੁਹਾਨੂੰ ਆਪਦੇ ਪਰਿਵਾਰ ਦਾ ਦੁੱਖ ਹੀ ਨਹੀਂ ਪਤਾ ਵੀ ਕੀ ਚੱਲਣ ਡਿਆ ਪਰਿਵਾਰਾਂ 'ਚ, ਫੇਰ ਕਾਹਦੇ ਲੀਡਰ ਤੁਸੀਂ?
ਨਾ ਜੀ ਕੁਛ ਨਹੀਂ, ਅਸੀਂ ਕਿਸੇ ਬਾਰੇ ਨਹੀਂ ਬੋਲਦੇ। ਖੁਸ਼ੀ ਪੁਆਇੰਟ ਗਲਤ ਲਓ ਤੇ ਨਾ ਅਸੀਂ ਦੇਈਏ। ਸਹੀ ਸਹੀ ਗੱਲ
ਉਹ ਤਾਂ ਸ-
ਨਹੀਂ, ਗੱਲ ਸੁਣ,
ਕਰਨੀ ਆ ਅਸੀਂ ਜਿਹੜੀ
ਸ- ਗੱਲ ਗੱਲ ਤਾਂ ਸਹੀ ਆ।
ਵੋਟਾਂ ਤੇ ਤੁਰੇ ਫਿਰਦੇ ਆ, ਕੋਈ ਵੀ ਲੀਡਰ ਜਾ ਕਰਕੇ ਮੰਡੀ ਦਾ ਹਾਲ ਦੇਖਿਆ ਕਿਸੇ ਨੇ?
ਮੰਡੀ 'ਚ ਵੜੇ
ਕੋਈ ਬੈਠਾ ਬੜਿਆ ਕੋਈ?
ਉਹ ਆਏ ਕੇਰਾਂ ਫੋਟੋ ਖਿਚਾਈ ਪਾਤੀ।
ਫੇਰ ਹਾਂ
ਦੇਖ ਲਓ ਵੀ ਆਹ ਸੱਚਾਈ ਆ। ਜੇ ਤੁਸੀਂ ਇੱਥੋਂ ਜਿਹੜੇ ਚੋਣ ਲੜ ਰਹੇ ਲੀਡਰ ਦੇਖ ਰਹੇ ਹੋ, ਲੋਕਾਂ ਦੇ ਵਿੱਚ ਦੁੱਖ ਦੁੱਖ ਹੈਗਾ। ਜਿਹੜੇ ਨੇ ਇੰਨੇ ਮਹੀਨੇ ਜਿਹੜੇ ਨੇ ਇੰਨੇ ਮਹੀਨੇ ਮਿਹਨਤ ਕੀਤੀ, ਉਹਦੀ ਫਸਲ ਵਿਚਾਰੀ ਰੋਲ ਰਹੀ ਆ, ਉਹ ਦੁਖੀ ਤਾਂ ਹੋਊਗਾ।
ਮੰਚਾਂ ਤੇ ਬਹਿ ਕੇ ਯਾਰ ਕੀ ਫਾਇਦਾ?
ਫਿਰ ਤੁਸੀਂ ਕਹਿੰਦੇ ਹੋ ਵੀ
ਪੈਂਤੀ ਹਜ਼ਾਰ ਘੰਟਾ ਘਾਟਾ ਪਈ ਜਾਂਦਾ ਕਿੱਲੇ ਮਗਰ, ਪੈਂਤੀ ਹਜ਼ਾਰ ਜੱਟ ਨੂੰ। ਡਾਈ ਮੂਣੀਆਂ ਮਿਲਦੀ ਨਹੀਂ।
ਡੀਏਪੀ ਦਾ ਬੁਰਾ ਹਾਲ,
ਹੂੰ
ਕਿਸੇ ਨੇ ਪੁੱਛਿਆ ਵੀ ਡਾਈ ਮੂਣੀਆਂ ਕਿਸੇ ਨੂੰ ਮਿਲਦੀ ਹੈ ਜਾਂ ਕਰੀ ਹੈ ਕਿਸੇ ਨੇ? ਕਿਸੇ ਨੇ ਆ ਕੇ ਪੁੱਛਿਆ?
ਡੀਏਪੀ ਦਾ ਵੀ ਬੁਰਾ ਹਾਲ ਆ।
ਡੀਏਪੀ ਦਾ ਤਾਂ ਰੈਕ ਲੱਗਦੇ ਆ, ਬਾਕੀ ਆ ਸੈਕਟਰੀ ਸੁਕਟਰੀ ਸਾਰੇ ਬਾਹਰੋਂ ਬਾਹਰ ਰੈਕਾਂ ਤੋਂ ਉੱਥੋਂ ਚੁਕਾਈ ਜਾਂਦੇ ਆ, ਪਿੰਡ 'ਚ ਤਾਂ ਆਉਂਦੇ ਹੀ ਨਹੀਂ।
ਹੂੰ
ਹੁਣ ਯੂਰੀਏ ਦਾ ਸਿੱਟਾ ਦੇ ਦੇ ਕੇ ਕਣਕ ਬੀਜਦੇ ਫਿਰਦੇ ਆ ਵੀ ਉੱਗਰ ਆਵੇ ਸਾਡੀ ਕਿਵੇਂ ਨਾ ਕਿਵੇਂ।
ਠੇਕਾ ਕਿਉਂਕਿ ਫੇਰ ਮੂਹਰੇ ਖੜਾ।
ਠੇਕਾ ਦੇਣਾ ਤਾਂ ਠੇਕਾ ਕੀ, ਜਿਹਨੇ ਧੀ ਦਾ ਵਿਆਹ ਕਰਨਾ, ਪੁੱਤ ਦਾ ਵਿਆਹ ਕਰਨਾ, ਬਾਣੀਏ ਦੇ ਮੋੜਨੇ, ਸਾਰੇ ਸਾਰਾ ਕਰਜ਼ਾ ਤਾਂ ਜ਼ਿਮੀਂਦਾਰ ਹੀ ਡੁੱਬਿਆ ਪਿਆ, ਹੋਰ ਰਹਿ ਕੀ ਗਿਆ ਜ਼ਿਮੀਂਦਾਰ ਕੋਲੇ?
ਐਤਕੀ ਫਿਰ ਦੀਵਾਲੀ ਬਾਹਲੀ ਔਖੀ ਲੰਘੀ ਹੋਣੀ ਫਿਰ।
ਤੇ ਦੀਵਾਲੀ ਤੇ ਮੈਨੂੰ ਉਹ ਦੱਸ ਦੇ ਕਿਹੜੀ ਰੌਂ ਸੀਗੀ, ਇੱਕ ਸੌ ਸੱਠ ਰੁਪਏ ਕਿਲੋ ਤੇਲ ਸੀਗਾ ਸਰ੍ਹੋਂ ਦਾ। ਕੌਣ ਦੀਵਿਆਂ 'ਚ ਪਾ ਕੇ ਬਾਲੂਗਾ ਮੈਨੂੰ ਇਹ ਦੱਸ ਦੇ। ਸਿਰ 'ਤੇ ਲਾਉਣ ਨੂੰ ਤਾਂ ਤੇਲ ਨਹੀਂ ਮਿਲਦਾ ਤਾਂ ਫਿਰ ਦੀਵਾਲੀ 'ਚ ਕੀ ਬਾਲ ਗਏ? ਐਮ ਐਸ ਪੀ
ਬਾਹਲਾ ਬਾਹਲਾ ਤੁਸੀਂ ਐਮ ਐਸ ਪੀ ਜੇ ਮਿਲ ਜਾਂਦੀ, ਵਧੀਆ ਰੇਟ ਮਿਲ ਜਾਂਦੇ, ਫੇਰ ਕਿਤੇ ਆਪਾਂ ਵੀ।
ਤੇ ਯਾਰ ਐਮ ਐਸ ਪੀ ਮੈਨੂੰ ਇਹ ਦੱਸ ਦੇ, ਐਮ ਐਸ ਪੀ ਇੱਧਰੋਂ ਮਿਲ ਗਈ ਤੇ ਉੱਧਰ ਡੱਬੀਆਂ ਦੀ ਦਰਜਨ ਕੀ ਰੇਟ ਕਰਤੀ ਇਹਨਾਂ ਨੇ? ਸੱਤ ਸਾਥੋਂ ਹੀ ਕੱਦੂ ਲੈ ਕਰਕੇ ਦਸ ਰੁਪਏ ਕੱਦੂ ਲੈ ਕਰਕੇ ਸੱਠ ਰੁਪਏ ਕੱਦੂ ਵਿਕੀ ਜਾਂਦੇ ਆ। ਰੇਹੜੀ ਵਾਲੇ ਨੂੰ ਤਾਂ ਐਮ ਐਸ ਪੀ ਨਹੀਂ, ਜ਼ਿਮੀਂਦਾਰ ਨੂੰ ਐਮ ਐਸ ਪੀ ਨਾ। ਅਰੇ ਕਰੂਗਾ ਬੰਦਾ ਕੀ? ਕੁਛ ਨਹੀਂ ਕਰ ਸਕਦੇ। ਸਰਕਾਰਾਂ ਸਰ ਗੋਂਗਲੀਆਂ ਤੋਂ ਮਿੱਟੀ ਝਾੜਦੀਆਂ, ਹੋਰ ਕੁਛ ਨਹੀਂ, ਵੋਟਾਂ ਲੈਂਦੀ।
ਹੋਰ ਕੁਛ ਨਹੀਂ, ਬਿਲਕੁਲ। ਸੋ ਇਹ ਦੁੱਖ ਹੈਗਾ ਬਾਈ ਕਿਸਾਨਾਂ ਦਾ ਵੀ ਸਮਝੋ। ਹਾਂ ਬਾਬਾ ਜੀ, ਸਤਿ ਸ਼੍ਰੀ ਅਕਾਲ। ਸੱਸ ਫਤਿਹ ਦਾ ਬੁਲਾ ਲਓ, ਤੁਹਾਨੂੰ ਪੰਜਾਬੀ ਦੇਖ ਰਹੇ ਆ। ਕੀ ਹਾਲ ਚਾਲ ਆ?
ਨਹੀਂ, ਬਸ ਠੀਕ ਹੈ, ਸਤਿ ਸ਼੍ਰੀ ਅਕਾਲ।
ਠੀਕ ਹੋ? ਕਿਵੇਂ ਸਿਹਤ ਬਾਈ, ਚੜ੍ਹਦੀ ਕਲਾ?
ਮੈਂ ਕੰਨਾਂ ਤੋਂ ਸੁਣਿਆ ਕਿ ਉਮਰ ਉਮਰ ਬਹੁਤ ਹੋਈ ਵੀ ਆ।
ਅੱਛਾ ਅੱਛਾ ਅੱਛਾ। ਬਾਈ ਕੁੜਤਾ ਪਜਾਮਾ ਸੋਹਣਾ ਲੱਗ ਰਿਹਾ ਵੈਸੇ।
ਨਹੀਂ, ਆਪਣੇ।
ਨਹੀਂ ਬੋਲਦੇ। ਦੇਖਿਆ giddarwaha ਬੇਸ਼ੱਕ ਤੁਸੀਂ ਹੌਟ ਸੀਟ ਮੰਨੋ, ਪਰ ਬੇਸ਼ੱਕ ਵੱਡੇ ਖਿਡਾਰੀ ਹੋਣ, ਲੋਕ ਦੁਖੀ ਆ। ਭੇਤ ਲੀਡਰਾਂ ਦਾ ਪੈ ਗਿਆ। ਕੰਮ ਕਰੋਗੇ ਤਾਂ ਤਾਰੀਫਾਂ ਵੀ ਖੁੱਲ੍ਹ ਕੇ ਹੋਣਗੀਆਂ, ਕੰਮ ਨਾ ਕਰੋਗੇ ਤੁਹਾਡੇ ਬਾਰੇ ਇੱਕ ਸ਼ਬਦ ਵੀ ਨਹੀਂ ਬੋਲ ਹੋਣਾ। ਸੋ ਜਿਵੇਂ ਮਰਜ਼ੀ ਰਿਜ਼ਲਟ ਆਉਣ, ਜਿੱਤੋ ਹਾਰੋ, ਪਰ ਲੋਕਾਂ ਦਾ ਕੰਮ ਜ਼ਰੂਰ ਕਰਾਓ, ਖਾਸ ਕਰ ਕਿਸਾਨਾਂ ਦਾ। ਇਹ ਕਿਸਾਨੀ ਬੈਲਟ ਆ, ਜਿੱਥੋਂ ਦੇ ਲੋਕ ਖੁਸ਼ਹਾਲ ਹੋਣਗੇ ਤਾਂ ਹੀ ਉਹ ਤੁਹਾਡਾ ਨਾਂ ਹੋਊਗਾ। ਆਪਣੇ ਸਹਿਯੋਗੀ ਅਮਿਤ ਖੰਨਾ ਦੇ ਨਾਲ ਕਰਨ ਸ਼ਰਮਾ, ਮਿੱਟੀ ਦੇ ਲਈ।